ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਗੋਇੰਦਵਾਲ ਸਾਹਿਬ ਵਿਖੇ ਬਣੀ ਜੇਲ੍ਹ ਇੱਕ ਵਾਰ ਫੇਰ ਚਰਚਾ ਦਾ ਵਿਸ਼ਾ ਬਣੀ ਹੈ। ਪ੍ਰਿੰਸ ਨਾਮਕ ਵਿਅਕਤੀ ਵੱਲੋਂ ਜੇਲ੍ਹ ਵਿੱਚ ਫਾਹਾ ਲੈ ਕੇ ਆਤਮ ਹੱਤਿਆ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਗੱਲਬਾਤ ਕਰਦੇ ਮ੍ਰਿਤਕ ਨੌਜਵਾਨ ਦੇ ਪਿਤਾ ਮੰਗਲ ਸਿੰਘ, ਲੋਹਾਰਕਾ ਰੋਡ, ਗੁਮਟਾਲਾ ਕਲੋਨੀ, ਅੰਮ੍ਰਿਤਸਰ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਸ ਦੇ ਬੇਟੇ ਦੀ ਉਮਰ ਕਰੀਬ ਤੇਈ ਚੌਵੀ ਸਾਲ ਹੈ, ਜਿਸ ਨੇ ਗੋਇੰਦਵਾਲ ਸਾਹਿਬ ਜੇਲ੍ਹ ਵਿੱਚ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ। ਇਸ ਮਾਮਲੇ ਬਾਰੇ ਪਿੰਡ ਦੇ ਮੌਜੂਦਾ ਸਰਪੰਚ ਗੁਰਮੀਤ ਸਿੰਘ ਗਿੱਲ ਨੇ ਕਿਹਾ ਕਿ ਫਾਹਾ ਲੈ ਕੇ ਆਤਮ ਹੱਤਿਆ ਕਰਨ ਵਾਲਾ ਨੌਜਵਾਨ ਕਿਸੇ ਲੜਾਈ ਝਗੜੇ ਦੇ ਮਾਮਲੇ ਵਿੱਚ ਤਰੀਕ ਤੋਂ ਗੈਰ ਹਾਜ਼ਰ ਸੀ। ਜਦੋਂ ਇਹ ਨੌਜਵਾਨ ਮਾਨਯੋਗ ਕੋਰਟ ਵਿੱਚ ਤਰੀਕ ਭੁਗਤਣ ਲਈ ਗਿਆ ਤਾਂ ਜੱਜ ਸਾਹਿਬ ਵੱਲੋਂ ਨੌਜਵਾਨ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਨੌਜਵਾਨ ਨੇ ਜੇਲ੍ਹ ਵਿੱਚ ਫਾਹਾ ਲਾ ਕੇ ਆਤਮ ਹੱਤਿਆ ਕਰ ਲਈ ਹੈ। ਉਹਨਾਂ ਕਿਹਾ ਕਿ ਨੌਜਵਾਨ ਘਰੋਂ ਬਹੁਤ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ, ਸਰਕਾਰ ਨੂੰ ਕੋਈ ਇਹਨਾਂ ਦੀ ਆਰਥਿਕ ਮਦਦ ਕਰਨੀ ਚਾਹੀਦੀ ਹੈ। ਇਸ ਸੰਬੰਧੀ ਡੀਐਸਪੀ ਅਤੁਲ ਸੋਨੀ ਗੋਇੰਦਵਾਲ ਸਾਹਿਬ ਦਾ ਕਹਿਣਾ ਹੈ ਕਿ ਸਾਨੂੰ ਜੇਲ੍ਹ ਵਿੱਚੋਂ ਰੁਕਾ ਆਇਆ ਹੈ। ਨੌਜਵਾਨ ਦੀ ਡੈੱਡ ਬਾਡੀ ਨੂੰ ਪੋਸਟਮਾਰਟਮ ਲਈ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ। ਰਿਪੋਰਟ ਆਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ, special news ਪੰਜਾਬੀ।
ਮੰਗਲ ਸਿੰਘ।
ਕੀ ਗੱਲ ਹੋਈ ਮੁੰਡੇ ਨੂੰ?
ਮੁ- ਮੁੰਡੇ ਨਾਲ ਉਹ ਝਗੜਾ ਹੋਇਆ ਸੀ ਤੇ ਝਗੜੇ ਦਾ ਹੈਗਾ ਸੀ ਵਿੱਚ ਨਾ। ਹਾਂਜੀ।
ਤੇ ਕਿੱਥੇ ਆਇਆ ਸੀ?
ਕਿਹੜੀ ਜੀ? ਗਮਟਾ ਲਿਆ।
ਗੁਮਟਾਲਾ
ਹਾਂਜੀ।
ਝਗੜਾ ਹੋਇਆ ਸੀ।
ਤੇ ਹੁਣ ਕੀ ਗੱਲ ਹੋਈ ਆ, ਇੱਥੇ ਆਏ ਹਸਪਤਾਲ?
ਇਹ ਤੇ ਮਤਲਬ ਫਾਹ ਲੈ ਕੇ ਮਰਿਆ ਜੇ।
ਬਾਹਰ?
ਹਾਂਜੀ।
ਕਿੱਥੇ ਲਿਆ ਪਾਇਆ?
ਇਹ ਤੇ ਉਹਨਾਂ ਨੂੰ ਪਤਾ ਵੀ ਕਿੱਥੇ ਜੇਲ੍ਹ 'ਚ ਲਿਆ।
ਕੋਈ ਵੈਰ ਵਿਰੋਧ ਤਾਂ ਹੋਰ ਤਾਂ ਨਹੀਂ?
ਨਹੀਂ।
ਤੁਹਾਨੂੰ ਫੋਨ ਨਹੀਂ ਪਤਾ ਲੱਗਾ?
ਹਾਂਜੀ।
ਤੇ ਹਾਂਜੀ ਸਰ, ਇੱਕ ਜਿਹੜਾ ਜੇਲ੍ਹ ਦੇ ਵਿੱਚ ਨੌਜਵਾਨਾਂ ਤੋਂ ਜਿਹੜੀ ਆਤਮ ਹੱਤਿਆ ਕੀਤੀ ਗਈ ਸਰ, ਕੀ ਇਹ ਮਾਮਲਾ ਤੇ ਕੀ ਕਾਰਵਾਈ ਹੈ?
ਉਹਦੇ 'ਚ ਇੱਕ ਸਾਨੂੰ ਰੁਕਾ ਜਿਹੜਾ ਹੈਗਾ ਗੋਇੰਦਵਾਲ ਸਾਹਿਬ ਸੁਪਰਡੈਂਟ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਭੇਜਿਆ ਗਿਆ, ਜਿਹਦੇ ਵਿੱਚ ਪਵਨਦੀਪ ਏਲੀਅਸ ਪ੍ਰਿੰਸ, ਪੁੱਤਰ ਮੰਗਲ ਸਿੰਘ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ ਸਤਾਈ ਸਾਲ ਦੀ ਉਮਰ ਹੈਗੀ ਹੈ ਤੇ ਇਹ ਐਫ ਆਈ ਆਰ ਨੰਬਰ ਤਿੰਨ ਤਿੰਨ ਇੱਕ ਦੋ ਹਜ਼ਾਰ ਇੱਕ ਤਿੰਨ ਸੌ ਸੱਤ ਤਿੰਨ ਸੌ ਪੱਚੀ ਅੰਮ੍ਰਿਤਸਰ ਜਿਹੜਾ ਸੀ ਉੱਥੇ ਐਫ ਆਈ ਆਰ ਲੌਜ ਹੋਈ ਹੋਈ ਹੈ। ਸੋ ਇਹ ਹਵਾਲਾਤੀ ਸੀਗਾ, ਬਾਈ ਚਾਰ ਦੋ ਹਜ਼ਾਰ ਪੱਚੀ ਨੂੰ ਇੱਥੇ ਆਇਆ ਸੀਗਾ ਅ, ਜੇਲ੍ਹ ਦੇ ਵਿੱਚ ਤੇ ਇਹਨੇ ਕ- ਪਿਛਲੀ ਕੱਲ ਰਾਤ ਨੂੰ ਜਿਹੜਾ ਸਪੈਸ਼ਲ ਵਾਰਡ ਦੇ ਵਿੱਚ ਸੀਗਾ ਤੇ ਉੱਥੇ ਇਹਨੇ ਬਾਥਰੂਮ ਦੇ ਵਿੱਚ ਫਾਹਾ ਲੈ ਲਿਆ ਹੈਗਾ। ਸੋ ਜਿਹੜੀ ਮੈਡੀਕਲ ਜਿਹੜੀ ਟੀਮ ਹੈਗੀ ਹੈ, ਇਹਨੂੰ ਅਸੀਂ ਉੱਥੇ ਹਸਪੀਟਲ ਪਹੁੰਚਾ ਦਿੱਤਾ ਹੈਗਾ ਤੇ ਉੱਥੇ ਉਹਦਾ ਪੋਸਟਮਾਰਟਮ ਕਰ ਰਹੇ ਹੈਗੇ ਤੇ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਫਿਰ ਤੁਹਾਨੂੰ ਅਸੀਂ ਨਾਲ ਦੀ ਨਾਲ ਅੱਗੇ ਦੱਸ ਦਾਂਗੇ ਕੀ ਹੈਗਾ ਜੀ।
Okay sir.